ਇਹਨਾਂ ਦਾ। ਹਾਂਜੀ ਮਾਤਾ ਜੀ, ਹਾਂਜੀ ਮਾਤਾ ਜੀ। ਹੈ ਕੀ ਹੋਇਆ ਮਾਤਾ ਜੀ? ਹੂੰ ਭੈਣੇ, ਇਹ ਕਿੱਥੋਂ ਮਿਲੇ ਸੀ ਸਾਨੂੰ, ਕਿੱਦਾਂ ਇਹ?
ਪਾਲਾ ਪਾਲਾ ਪਿੰਡ।
ਇਹ ਕਿੱਥੇ ਪਾਲਾ ਪਿੰਡ?
ਪਾਲਾ ਅੱਪਰੇ ਦੇ ਕੋਲ ਆ ਪਾਲਾ ਪਿੰਡ, ਤੇ ਉੱਥੋਂ ਪੰਚਾਇਤ ਮੈਂਬਰ ਛੱਡ ਕੇ ਗਏ ਸੀ ਸਾਨੂੰ।
ਅੱਛਾ ਜੀ। ਕਿੰਨਾ ਚਿਰ ਹੋ ਗਿਆ ਜੀ ਤੁਹਾਡੇ ਕੋਲ ਆਇਆ ਨੂੰ?
ਇਹਨੂੰ ਤਕਰੀਬਨ ਚਾਰ ਸਾਲ ਹੋ ਗਏ ਆ।
ਅੱਛਾ, ਚਾਰ ਸਾਲ ਤੋਂ ਤੁਹਾਡੇ ਕੋਲੇ ਰਹਿੰਦੇ ਆ।
ਹਾਂਜੀ ਹਾਂਜੀ।
ਕਿਉਂਕਿ ਬੋਲਦੇ ਵੀ ਪੰਜਾਬੀ ਹੈਗੇ ਤਾਂ ਪੰਜਾਬੀ ਆ ਜੀ ਨਾ ਇਹ। ਫਿਰ ਇਹਨਾਂ ਦਾ ਸਾਨੂੰ ਪਰਿਵਾਰ ਦਾ ਪਤਾ ਨਹੀਂ ਲੱਗਿਆ ਕੁਝ?
ਨਾ, ਇਹ ਸਾਨੂੰ ਨਾ ਹੀ ਨਹੀਂ ਪਤਾ ਹੈਗਾ, ਬਸ ਏਦਾਂ ਕਹਿੰਦੇ ਰਹਿੰਦੇ ਆ ਮੇਰੇ ਹੱਥ ਵੱਢ ਦਿੱਤੇ, ਮੇਰੇ ਹੱਥ ਵੱਢ ਦਿੱਤੇ ਆ।
ਅੱਛਾ ਜੀ। ਅੱਛਾ, ਉਹਦਾ ਕਲੀਅਰ ਵੀ ਨਹੀਂ ਬੋਲਦੇ ਆ ਨਾ ਹੈਗਾ।
ਸਾਨੂੰ ਕਿਸੇ ਵੇਲੇ ਸਮਝ ਲੱਗਦੀ, ਕਹਿੰਦੇ ਮੈਂ ਜੰਮੂ ਆ, ਵੱਡ ਬਲੌਰ ਪਿੰਡ ਆ, ਵੱਡ ਬਲੌਰ, ਪਤਾ ਨਹੀਂ ਬਲੌਰ ਪਿੰਡ ਆ, ਦੋ ਕੁੜੀਆਂ ਮੇਰੀਆਂ।
ਹੂੰ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਗਤ ਜੀ ਇਸ ਟਾਈਮ ਫਗਵਾੜਾ ਦੇ ਨਜ਼ਦੀਕ ਬਰਾਮ, ਬਰਾਮ ਦੇ ਨਜ਼ਦੀਕ ਪਿੰਡ ਸਰਹਾਲਾ ਰਣੂਆਂ ਦੇ ਵਿੱਚ ਖੜ੍ਹੇ ਆ। ਇੱਥੇ ਇਹ ਭੈਣ ਹੁਣੀ ਮਾਵਾਂ ਭੈਣਾਂ ਦੇ ਨਾਮ ਤੇ ਆਸ਼ਰਮ ਚਲਾਉਂਦੇ ਆ, ਜਿੱਥੇ ਭੈਣ ਹੁਣੀ ਸਾਨੂੰ ਅੱਜ ਦੱਸਿਆ ਸੀ ਕਿ ਇਹ ਬਜ਼ੁਰਗ ਮਾਤਾ ਜਿਹੜੇ ਆ ਤਕਰੀਬਨ ਪਿਛਲੇ ਚਾਰ ਕੁ ਸਾਲ ਤੋਂ ਇਹਨਾਂ ਕੋਲ ਇੱਥੇ ਆਸ਼ਰਮ ਦੇ ਵਿੱਚ ਰਹਿ ਰਹੇ ਆ, ਪਰ ਇਹਨਾਂ ਦੇ ਮਾਤਾ ਜੀ ਹੁਣਾਂ ਦੇ ਪਰਿਵਾਰ ਬਾਰੇ ਇਹਨਾਂ ਨੂੰ ਹਲੇ ਤੱਕ ਨਹੀਂ ਪਤਾ ਲੱਗ ਸਕਿਆ, ਕਿਉਂਕਿ ਅ, ਲੱਗਦੇ ਮਾਤਾ ਜੀ ਹੁਣੀ ਪੰਜਾਬੀ ਆ ਜਿੱਦਾਂ ਬੋਲਦੇ ਆ, ਪਰ ਸਹੀ ਨਹੀਂ ਬੋਲਦੇ, ਤਤਲਾ ਕੇ ਬੋਲਦੇ ਆ। ਉੱਦਾਂ ਗੱਲ ਕਰਦੇ ਵੀ ਮੇਰੇ ਹੱਥ ਵੱਢ ਲੈ, ਹੱਥ ਵੱਢ ਲੈ ਜਾਂ ਹਨਾ, ਮਤਲਬ ਪੂਰੀ ਕਲੀਅਰ ਗੱਲ ਨਹੀਂ ਪਤਾ ਲੱਗ ਰਹੀ। ਤੇ ਸੰਗਤ ਜੀ ਜਰੂਰ ਆਪ ਜੀ ਕੋਈ ਵੀ ਇਹਨਾਂ ਦੀ ਮਾਤਾ ਜੀ ਹੁਣਾਂ ਬਾਰੇ ਜਾਣਕਾਰੀ ਰੱਖਦੇ ਆ ਤਾਂ ਆਪ ਜੀ ਜਰੂਰ ਭੈਣ ਹੁਣਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਅਸੀਂ ਸ਼ੇਅਰ ਕਰ ਰਹੇ ਆ, ਤੇ ਉਸ ਨੰਬਰ ਤੇ ਜਰੂਰ ਸੰਪਰਕ ਕਰਕੇ ਤੇ ਤੁਸੀਂ ਮਾਤਾ ਜੀ ਹੁਣਾਂ ਦੇ ਪਰਿਵਾਰ ਲੱਭਣ ਦੇ ਲਈ ਮਦਦ ਜਰੂਰ ਕਰੋ, ਤਾਂ ਜੋ ਇਹਨਾਂ ਮਾਤਾ ਜੀ ਹੁਣਾਂ ਦਾ ਪਰਿਵਾਰ ਮਿਲ ਸਕੇ।
ਕੋਈ
ਕਿਉਂਕਿ ਦੱਸਦੇ ਕਿ ਬੜਾ ਲੰਬਾ ਸਮਾਂ, ਚਾਰ ਸਾਲ ਤਾਂ ਹੋ ਗਿਆ ਕਿ ਇਹਨਾਂ ਭੈਣ ਹੁਣਾਂ ਕੋਲ ਆਇਆ ਨੂੰ ਮਾਤਾ ਜੀ ਨੂੰ ਨਾ, ਪਰਿਵਾਰ ਤੋਂ ਪਤਾ ਨਹੀਂ ਕਦੋਂ ਵਿਛੜੇ ਹੋਣੇ ਆ। ਹੋ ਸਕਦਾ ਪਰਿਵਾਰ ਦੇ ਵਿੱਚ ਇਹਨਾਂ ਨੂੰ ਕੋਈ ਲੱਭਦੇ ਹੋਣ ਤਾਂ ਕਿਹੜੇ ਹਾਲਾਤਾਂ ਦੇ ਵਿੱਚ ਹੋਵੇ। ਤੇ ਆਪਾਂ ਜ਼ਰੂਰ ਕੋਸ਼ਿਸ਼ ਕਰੀਏ ਕਿ ਆਪਾਂ ਇਹ ਮਾਤਾ ਜੀ ਹੁਣਾਂ ਦਾ ਘਰ ਲੱਭਣ ਦੇ ਲਈ, ਪਰਿਵਾਰ ਲੱਭਣ ਦੇ ਲਈ ਜਿੰਨੀ ਵੀ ਆਪਾਂ ਮਦਦ ਕਰ ਸਕਦੇ ਹਾਂ, ਕਿਉਂਕਿ ਆਪਣਾ ਇੱਕ ਸ਼ੇਅਰ ਕਰਨੇ ਦੇ ਨਾਲ ਜੇ ਮਾਤਾ ਜੀ ਦਾ ਪਰਿਵਾਰ ਮਿਲਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਤੋਂ ਬੜੀ ਸਾਡੇ ਲਈ ਕੋਈ ਅ, ਖੁਸ਼ੀ ਵਾਲੀ ਗੱਲ ਹੋ ਸਕਦੀ ਹੈ। ਭੈਣੇ, ਆਪਣਾ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰ।
ਮੇਰਾ ਮੋਬਾਈਲ ਜੀ ਅਠਾਨਵੇਂ ਸੱਤ ਸੌ ਤਿਰਾਸੀ ਛੱਤੀ ਪੰਜ ਸੌ ਦੋ।
ਹਾਂਜੀ। ਅਠਾਨਵੇਂ ਸੱਤ ਸੌ ਤਿਰਾਸੀ ਛੱਤੀ ਪੰਜ ਸੌ ਦੋ ਹੈ ਨਾ ਵੀ?
ਦੋ, ਹਾਂਜੀ।
ਤੇ ਇਹ ਭੈਣ ਹੁਣਾਂ ਦਾ ਨੰਬਰ ਹੈ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ। ਇੱਕ ਭੈਣੇ, ਇਹ ਬੇਟੇ ਇੱਕ ਇਹ- ਇਹਦਾ ਕਿੱਦਾਂ ਇਹ?
ਮਾਧਵ, ਉੱਠ ਕੇ ਬੈਠੋ, ਬੈਠੋ ਸ਼ਾਬਾਸ਼, ਬਹਿ ਜਾਓ, ਬਹਿ ਜਾਓ।
ਕੋਈ ਨਹੀਂ, ਪੈਰ ਪਹਿਲਾਂ ਕੋਈ ਨਹੀਂ, ਪੈਰਾਂ ਦੇ ਅੱਜ ਮੇਰੇ ਪੁੱਤ। ਇਹ ਇਹ ਭੈਣੇ ਕਿੱਦਾਂ ਤੁਸੀਂ ਦੱਸਦੇ ਸੀ ਤੁਹਾਨੂੰ ਕੋ ਆਏ ਸੀ ਇਹ?
ਇਹ ਸਾਡੇ ਕੋਲ ਜੀ ਇਹ ਫਗਵਾੜੇ ਤੋਂ ਆਏ ਸੀਗੇ, ਤਕਰੀਬਨ ਇਹਨੂੰ ਪੰਜਵਾਂ ਸਾਲ ਲੱਗ ਗਿਆ ਇਹਨੂੰ।
ਅੱਛਾ ਜੀ। ਅੱਛਾ ਜੀ।
ਤੇ ਇਹਦਾ ਜਨਮ ਵੀ ਸਾਡੇ ਕੋਲ ਹੀ ਆ ਕੇ ਹੋਇਆ ਸੀਗਾ।
ਅੱਛਾ ਜੀ।
ਇਹ ਮੇਰੇ ਖਿਆਲ ਇਹਦੇ ਸ- ਮਤਲਬ ਕਿ ਫਗਵਾੜੇ ਰੇਲਵੇ ਪੁਲਿਸ ਨਾ, ਰੇਲਵੇ ਪੁਲਿਸ ਤੇ ਉਹ ਸਾਨੂੰ ਉੱਥੇ ਨਾ ਟੀ ਵੀ 'ਚ ਮਤਲਬ ਕਿ ਇਹਨਾਂ ਦੀ ਨਾ ਆਈ ਸੀਗੀ ਟੀ ਵੀ ਦੇ ਵਿੱਚ ਨਾ, ਤੇ ਫਿਰ ਸਾਨੂੰ ਪਤਾ ਲੱਗਾ ਵੀ ਇੱਦਾਂ ਕੋਈ ਲੇਡੀਜ਼ ਆ, ਮੰਦਬੁੱਧੀ ਆ, ਪ੍ਰੈਗਨੈਂਟ ਕੁੜੀ ਆ ਤੇ ਸਿਵਲ ਹਸਪੀਟਲ ਦਾਖਲ ਆ।
ਅੱਛਾ ਜੀ। ਅੱਛਾ ਜੀ।
ਅਸੀਂ ਉਹ ਦੇਖਣ ਵਾਸਤੇ ਗਏ ਆ ਉੱਥੇ, ਤੇ ਦੇਖਣ ਵਾਸਤੇ ਇੱਦਾਂ ਗਏ ਆ ਕਿ ਸਾਨੂੰ ਸੇਵਾ ਹੀ ਮਿਲ ਗਈ ਉਹਦੀ।
ਅੱਛਾ ਜੀ।
ਤੇ ਇਹ ਤਕਰੀਬਨ ਦਸ ਗਿਆਰਾਂ ਦਿਨਾਂ ਬਾਅਦ ਸਾਡੇ ਕੋਲ ਇੱਥੇ ਇਹਦਾ ਜਨਮ ਹੀ ਸਾਡੇ ਕੋਲ ਹੋ ਗਿਆ।
ਠੀਕ ਹੈ ਜੀ। ਨਹੀਂ, ਫਿਰ ਤੁਸੀਂ ਇਹ ਇਹ ਪੁਲਿਸ ਦੇ ਥਰੂ ਲਿਆ ਸੀ ਕਿ ਨਹੀਂ?
ਹਾਂਜੀ ਹਾਂਜੀ, ਇਹ ਉਹਨਾਂ ਨੇ ਦਿੱਤਾ ਹੋਇਆ।
ਅੱਛਾ, ਪੁਲਿਸ ਦੇ ਅੱਛਾ, ਪੁਲਿਸ ਪੁਲਿਸ ਦੇ ਥਰੂ ਹੀ ਆਏ ਤੁਹਾਡੇ ਕੋਲ ਨਾ।
ਹਾਂਜੀ ਹਾਂਜੀ ਹਾਂਜੀ, ਇਹ ਇਹ ਇਹਦਾ ਇਹ ਤਾਂ ਪੱਕਾ ਸਾਡੇ ਕੋਲ। ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੇ ਪਰਿਵਾਰ, ਫਿਰ ਇਹਦੀ ਮਾਤਾ ਜੀ ਹੁਣ ਇਸ ਟਾਈਮ?
ਇਹਦੀ ਮੰਮੀ ਉਹ ਮਤਲਬ ਕਿ ਇਹਦਾ ਜਨਮ ਵੀ ਸਾਡੇ ਕੋਲ ਐਵੇਂ, ਤੇ ਇਹ ਤਕਰੀਬਨ ਨੌ ਮਹੀਨੇ ਦਾ ਪੂਰਾ ਹੋ ਗਿਆ ਸੀਗਾ, ਇਹਦੀ ਮੰਮੀ ਫਿਰ ਕੰਧ ਟੱਪ ਕੇ ਨੱਠ ਕੇ ਚਲੀ ਗਈ। ਇੱਥੇ ਬੈਠ ਪਤਾ ਨਹੀਂ ਕੀ ਹੋਇਆ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ।
ਅੱਛਾ, ਮੈਂਟਲੀ ਅਪਸੈਟ ਸੀ ਉਹ ਨਾ। ਉਹ ਉਹ ਪ੍ਰਵਾਸੀ ਸੀ ਭੈਣ ਕਿ ਪੰਜਾਬੀ ਸੀ ਮਾਤਾ ਜੀ?
ਮੈਂਟਲੀ ਅਪਸੈਟ ਸੀਗੀ। ਨਹੀਂ, ਪਰ ਪ੍ਰਵਾਸੀ ਸੀ, ਪ੍ਰਵਾਸੀ ਸੀ, ਪਰ ਇੱਦਾਂ ਸਾਨੂੰ ਦੱਸਦੀ ਸੀ, ਕਹਿੰਦੇ ਮੇਰੇ ਤਿੰਨ ਬੱਚੇ ਪਹਿਲੇ ਵੀ ਆ।
ਅੱਛਾ, ਉਹ ਪ੍ਰਵਾਸੀ ਸੀ ਨਾ।
ਉਹ ਬੱਚਿਆਂ ਨੂੰ ਵੀ ਰੋਂਦੀ ਹੁੰਦੀ ਸੀ।
ਅੱਛਾ।
ਅਸੀਂ ਉਹਨੂੰ ਇਹੀ ਕਹਿਣਾ ਵੀ ਚਲੋ ਤੈਨੂੰ ਹੁਣ ਦਿੱਤਾ, ਚਲੋ ਉਹ ਵੀ ਮਾਲਿਕ ਕਰੇ ਤੇਰੇ ਲੱਭ ਜੂਗੇ।
ਹੂੰ।
ਅਸੀਂ ਇਹਨੂੰ ਕੋਸ਼ਿਸ਼ ਹੀ ਕਰ ਰਹੇ ਪਏ ਸੀ ਹਾਲੇ, ਤੇ ਉਹ ਪਤਾ ਹੀ ਨਹੀਂ ਇੱਕਦਮ ਬਈ ਵਿਚਾਰੀ।
ਇਹ ਪੰਜ ਇਹ ਕਹਿੰਦੇ ਪੰਜ ਸਾਲ ਹੋ ਗਏ ਇਹਨੂੰ ਸਾਡੇ ਕੋਲ ਇੱਥੇ?
ਇਹ ਨਹੀਂ, ਇਹ ਪੰਜਵਾਂ ਸਾਲ ਲੱਗਾ ਹੋਇਆ ਇਹਨੂੰ।
ਅੱਛਾ, ਪੰਜਵਾਂ ਸਾਲ ਲੱਗਾ, ਚਾਰ ਸਾਲ ਤੋਂ ਉੱਪਰ ਹੋ ਗਿਆ ਨਾ ਇਹਨੂੰ ਵੀ।
ਹਾਂਜੀ ਹਾਂਜੀ।
ਤੇ ਸੰਗਤ ਜੀ, ਜਰੂਰ ਇਹ ਸਾਡੇ ਛੋਟੇ ਬੱਚੇ ਦੇ ਵੀਡੀਓ ਜਰੂਰ ਦੇਖੋ ਫੇਸ ਨੂੰ। ਤੇ ਆਪ ਜੀ ਜੇਕਰ ਇਹ ਕੋਈ ਵੀ ਜਾਣਕਾਰੀ ਰੱਖਦੇ, ਜਿਵੇਂ ਭੈਣ ਹੁਣੀ ਦੱਸਿਆ, ਪਰ ਫੇਸ ਤੋਂ ਤਾਂ ਮੈਨੂੰ ਲੱਗਦਾ ਨਹੀਂ ਕੋਈ ਪਛਾਣ ਸਕਦਾ ਨਾ, ਕਿਉਂਕਿ ਇਹਦੀ ਜਿਹੜੀ ਮਾਤਾ ਹੈ ਜਦੋਂ ਕਹਿ ਲਈਏ ਕਿ ਪ੍ਰੈਗਨੈਂਟ ਸੀ ਉਦੋਂ ਹੀ ਇੱਥੇ ਆਸ਼ਰਮ ਦੇ ਵਿੱਚ ਪਹੁੰਚ ਗਈ ਸੀਗੀ।
ਨਹੀਂ, ਬੱਚੇ ਨੂੰ ਤਾਂ ਨਹੀਂ ਪਤਾ ਲੱਗਣਾ ਨਾ ਇਹਦੀ ਮੰਮੀ ਦੀਆਂ ਫੋਟੋਆਂ ਨਾ
ਦੱਸਦੇ ਆ ਕਿ ਫਗਵਾੜਾ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚ ਗਈ, ਉੱਥੋਂ ਪੁਲਿਸ ਵਾਲਿਆਂ ਨੇ ਉੱਥੇ ਸਿਵਲ ਹਸਪੀਟਲ ਐਡਮਿਟ ਕਰਵਾਤਾ ਤੇ ਉੱਥੋਂ ਸੇਵਾ ਜਿਹੜੀ ਆ ਇਹ ਭੈਣ ਹੁਣਾਂ ਦੀ ਝੋਲੀ ਦੇ ਵਿੱਚ ਪੈ ਗਈ। ਤੇ ਜੇਕਰ ਤੁਹਾਡੀ ਕਿਸੇ ਦੀ ਵੀ ਕੋਈ ਇਦਾਂ ਦੀ ਜਾਣਕਾਰੀ ਹੈਗੀ ਆ ਕਿ ਕੋਈ ਇਹੋ ਜਿਹਾ ਪਰਿਵਾਰ ਆ ਜਿਹਦਾ ਜਿਹਦੀ ਮਤਲਬ ਕੋਈ ਭੈਣ ਜਿਹੜੀ ਸਾਡੀ ਇਦਾਂ ਦੀ ਕੋਈ ਜਿਹੜੀ ਮੈਂਟਲੀ ਅਪਸੈਟ ਹੋ ਕੇ ਚਲੇ ਗਏ ਸੀ ਤੇ ਦੁਬਾਰਾ ਵਾਪਸ ਪਰਿਵਾਰ ਚ ਆ ਗਈ ਹੈ, ਕਿਉਂਕਿ ਉਹ ਦੱਸਦੇ ਪਏ ਅੱਜ ਤੋਂ ਚਾਰ ਸਾਲ ਪਹਿਲਾਂ ਭੈਣ ਵਾਪਸ ਕੰਧ ਟੱਪ ਕੇ ਚਲੇ ਗਏ ਸੀ ਇੱਥੋਂ ਇਹਨਾਂ ਦੇ ਕੋਲੋਂ ਨਾ। ਤੇ ਜਰੂਰ ਤੁਸੀਂ ਵੀ ਸਾਡੇ ਕੋਲ ਨਾਲ ਜਿਹੜਾ ਸੰਪਰਕ ਕਰ ਸਕਦੇ ਆ, ਉਹ ਭੈਣ ਦੀ ਕੋਈ ਨਿਸ਼ਾਨੀ ਦੱਸ ਕੇ। ਤੇ ਮੰਨ ਲਓ ਸਾ ਭੈਣ ਉਹਨਾਂ ਦੀ ਵੀ ਕੋਸ਼ਿਸ਼ ਹੈ, ਸਾਡੀ ਵੀ ਕੋਸ਼ਿਸ਼ ਆ ਕਿ ਆਪਾਂ ਬੱਚਾ ਇਹ ਜੇ ਇਹਦੇ ਪਰਿਵਾਰ ਤੱਕ ਪਹੁੰਚਦਾ ਹੋ ਸਕਦਾ ਤਾਂ ਵਧੀਆ ਚੰਗੀ ਗੱਲ ਆ ਕਿ ਬੱਚੇ ਨੂੰ ਪਰਿਵਾਰ ਤੱਕ ਪਹੁੰਚਾ ਦਈਏ। ਤੇ ਜਰੂਰ ਸੰਗਤ ਜੀ, ਭੈਣ ਉਹਨਾਂ ਦੀ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਆਪਾਂ ਇਸ ਇਹਨਾਂ ਬੱਚਿਆਂ ਦੇ ਮਾਤਾ ਦੇ ਪਰਿਵਾਰ ਨੂੰ ਲੱਭਣ ਦੇ ਲਈ ਕੋਸ਼ਿਸ਼ ਕਰ ਸਕੀਏ। ਭੈਣ ਉਹਨਾਂ ਦਾ ਨੰਬਰ ਅਸੀਂ ਨਾਲ ਸਕਰੀਨ ਤੇ ਦੇ ਰਹੇ ਹਾਂ ਤੇ ਕੋਈ ਵੀ ਆਪ ਜੀ ਇਹਨਾਂ ਪਰਿਵਾਰਾਂ ਬਾਰੇ ਜਾਣਕਾਰੀ ਰੱਖਦੇ ਆ ਤਾਂ ਜਰੂਰ ਭੈਣ ਉਹਨਾਂ ਨੂੰ ਸੰਪਰਕ ਕਰਕੇ ਜਾਣਕਾਰੀ ਦਿਓ, ਜਾਂ ਫਿਰ ਆਪ ਜੀ ਸਾਡੇ ਨਾਲ ਸਾਡਾ ਮੋਬਾਈਲ ਨੰਬਰ ਅੱਠ ਇੱਕ ਜ਼ੀਰੋ ਜ਼ੀਰੋ ਪੰਜ ਜ਼ੀਰੋ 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 ਅੱਠ ਤਿੰਨ ਇਕਿਆਸੀ ਜ਼ੀਰੋ ਜ਼ੀਰੋ ਪੰਜ ਜ਼ੀਰੋ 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 ਤਿਰਾਸੀ ਤੇ ਸੰਪਰਕ ਕਰਕੇ ਸਾਨੂੰ ਜਾਣਕਾਰੀ ਦੇ ਸਕਦੇ ਆ ਤੇ ਅਸੀਂ ਭੈਣ ਉਹਨਾਂ ਨਾਲ ਸੰਪਰਕ ਕਰਕੇ ਤੇ ਇਹਨਾਂ ਨੂੰ ਇਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।